ਸੁਖਪਾਜ਼ ਸਿੰਘ ਸੁਪਾਲੀਆ ਦੇ ਪਰ ਈਪੀ ਵੀ ਰਿਲੀਜ਼ ਹੋਣੀ ਹੈ ਸਿੱਧੂ ਦਾ ਜਨਮ ਦਿਨ ਵੀ ਹੈ ਕੀ ਮਾਹੌਲ ਹੈ ਹਵੇਲੀ ਦੇ ਵਿੱਚ ਮਾਹੌਲ ਤਾਂ ਕੋਈ ਨਹੀਂ ਮਾਹੌਲ ਤਾਂ ਮਤਲਬ ਦੁੱਖ ਦੇ ਹੈ ਜੀ ਕਿਉਂਕਿ ਬਾਈ ਦਾ ਪਾਪਾ ਬਰਥਡੇ ਹੈ ਪਰ ਉਹਦੀਆਂ ਜਿਹੜੀਆਂ ਯਾਦਾਂ ਨੂੰ ਅੱਜ ਤਾਜ਼ਾ ਕਰਦੇ ਹੋਏ ਸੁਗਣੀ ਸਾਹਿਬ ਦੇ ਪਾਠ ਰਖਾਏ ਹੋਏ ਨੇ ਤਾਂ ਤੁਹਾਡੇ ਵਰਗੇ ਭਰਾ ਜਾਂ ਨੂੰ ਚਾਹਣ ਵਾਲੇ ਅੱਜ ਸੁਗਣੀ ਸਾਹਿਬ ਦੇ ਪਾਠ ਦੇ ਵਿੱਚ ਹਾਜ਼ਰੀ ਭਰਨਗੇ ਤਿਆਰੀਆਂ ਹੋ ਗਈਆਂ ਸਾਰੀਆਂ ਤਿਆਰੀਆਂ ਚੱਲ ਰਹੀਆਂ ਇੱਥੇ ਈਪੀ ਵੀ ਆਉਣੀ ਹੈ ਅੱਜ ਕੀ ਖਾਸ ਹੋਊਗਾ ਖਾਸ ਕੁਝ ਨਹੀਂ ਜੀ ਜਦੋਂ ਸਾਡਾ ਭਰਾ ਆਉਂਦਾ ਇੰਡਸਟਰੀ ਦੇ ਵਿੱਚ ਤਾਂ ਜਿਹੜੇ ਵੱਡੇ ਵੱਡੇ ਸਾ ਉਸਤਾਦ ਨੇ ਉਹ ਡੇਟਾ ਚੇਂਜ ਕਰ ਜਾਂਦੇ ਨੇ ਭੱਜ ਜਾਂਦੇ ਨੇ ਤਾਂ ਜਦੋਂ ਚੱਲੂਗੀ ਫਿਰ ਤੁਹਾਨੂੰ ਆਪੇ ਪਤਾ ਲੱਗ ਜੂਗਾ ਜੀ ਅੱਛਾ ਤੇ ਕੁਝ ਨਵਾਂ ਹੋਊਗਾ ਅੱਜ ਨਵਾਂ ਤਾਂ ਬਾਈ ਜਦੋਂ ਆਉਂਦਾ ਕੋਈ ਨਵਾਂ ਲੈ ਕੇ ਆਉਂਦਾ ਪੁਰਾਣਾ ਤਾਂ ਲੈ ਕੇ ਨਹੀਂ ਆਉਂਦਾ ਜੀ ਕੁਝ ਅੱਛਾ ਹਾਂਜੀ ਤੇ ਇੱਕ ਡਾਕੂਮੈਂਟਰੀ ਰਿਲੀਜ਼ ਕਰਨ ਨੂੰ ਲੈ ਕੇ ਚਰਚਾ ਹੋਈ ਸੀਗੀ ਤੇ ਉਹ ਅੱਜ ਫੇਰ ਰਿਲੀਜ਼ ਕਰਤੀ ਇੰਨਾ ਉਹ ਅੱਜ ਸਾਬਤ ਕਰਦਾ BBC ਨੇ ਵੀ ਜਿੱਥੇ ਸਰਕਾਰਾਂ ਨੇ ਵੀ ਪਰਿਵਾਰ ਦੇ ਨਾਲ ਬਾਹਨ ਹੀ ਫੜੀ ਤਾਂ ਅੱਜ BBC ਨੇ ਵੀ ਉਹ ਡਾਕੂਮੈਂਟਰੀ ਰਿਲੀਜ਼ ਕਰਕੇ ਸਾਬਤ ਕਰਤਾ ਵੀ ਉਹ ਪਰਿਵਾਰ ਦੇ ਵਿਰੋਧੀ ਨੇਗੇ ਤੇ ਉਹਦੇ ਵਿੱਚ ਕੁਝ ਐਸੇ ਇਤਰਾਜ਼ ਜੋ ਚੀਜ਼ਾਂ ਵੀ ਨੇ ਜਿਹੜੀਆਂ ਕਿ ਸਾਡੇ ਬਾਈ ਦੇ ਕੇਸ ਤੇ ਇਫੈਕਟ ਕਰਨਗੀਆਂ ਕੀ ਨਾਮ ਹੈ ਜੀ ਹਾਂ ਵੀ ਜੀ ਮੇਰਾ ਨਾਮ ਇਕਬਾਲ ਸਿੰਘ ਹੈ ਤੇ ਪਹੁੰਚੋਂ ਕੀ ਪ੍ਰੋਜੈਕਟ ਲੈ ਕੇ ਆਏ ਹਾਂ ਤੁਸੀਂ ਅੱਜ ਜਨਮ ਪਾ ਜੀ ਮੇਰਾ ਪੰਜਾਬੀ ਟੀਮਸ ਦਾ ਕੰਮ ਹੈ ਮੈਨੂੰ 9 ਸਾਲ ਹੋ ਗਏ ਆ ਠੀਕ ਹੈ ਜੀ ਮੈਂ ਇਵੈਂਟਸ ਵਗੈਰਾ ਕਰਦਾ ਮੇਰੇ ਕੋਈ ਕਈ ਸੈਟਅਪ ਨੇ 3-4 ਸੈਟਅਪ ਹੈ ਇਹ ਜਿਹੜਾ ਸੈਟਅਪ ਹੈ ਇਹ ਸਿੱਧੂ ਬਾਈ ਨੂੰ ਡੈਲੀਗੇਟ ਹੈ ਉਹਨਾਂ ਦੀ ਇੱਕ ਵੀਡੀਓਸ ਦੇਖੀ ਸੀ ਕੋਈ ਦੇਖ ਸਕਦੇ ਹੋ ਠੀਕ ਹੈ ਜੀ ਤੇ ਫਿਰ ਮੇਰੇ ਮਨ 'ਚ ਫੁਰਨਾ ਆਇਆ ਵੀ ਇੱਕ ਊੜੇ ਆੜੇ ਵਾਲਾ ਸੈਟ ਬਣਾਇਆ ਜਾਵੇ ਵੀ ਉਹ ਸਿੱਧੂ ਬਾਈ ਜੀ ਨੂੰ ਡੈਲੀਗੇਟ ਹੈ ਤੇ ਕਿੰਨੇ ਚਿਰ ਤੋਂ ਇੱਛਾ ਸੀ ਇਹ ਇੱਥੇ ਲੈ ਕੇ ਆਉਣ ਦੀ ਜਾਂ ਸਿੱਧੂ ਦੇ ਪਰਿਵਾਰ ਨੂੰ ਮਿਲਣ ਦੀ ਪਾਜੀ ਮੇਰੀ ਤਾਂ ਕਾਫੀ ਦੇਰ ਦੀ ਇੱਛਾ ਸੀ ਕਿ ਵੀ ਇਹ ਸੈਟਅਪ ਦੀ ਪਰਮਿਸ਼ਨ ਮਿਲ ਜੇ ਤੇ ਮੈਂ ਥੋੜੇ ਦਿਨ ਪਹਿਲਾਂ ਹੀ ਆਇਆ ਸੀ ਬਾਪੂ ਜੀ ਨਾਲ ਤੋਂ ਪਰਮਿਸ਼ਨ ਲਈ ਸੀ ਵੀ ਬਾਪੂ ਜੀ ਮੈਂ ਸਿੱਧੂ ਬਾਈ ਦੇ ਜਨਮ ਦਿਨ ਤੇ ਨਾ ਊੜੇ ੜੇ ਵਾਲਾ ਸੈਟਅਪ ਲਾਉਣਾ ਚਾਹੁੰਦਾ ਵੀ ਤੁਹਾਡੀ ਪਰਮਿਸ਼ਨ ਚਾਹੀਦੀ ਹੈ ਅੱਛਾ ਹਾਂਜੀ ਅੱਜ ਕਿਵੇਂ ਲੱਗ ਰਿਹਾ ਹੈ ਤੁਹਾਡਾ ਜਿਹੜਾ ਸੁਪਨਾ ਸੀ ਉਹ ਪੂਰਾ ਹੋ ਗਿਆ ਹਾਂਜੀ ਹਾਂਜੀ ਮੇਰਾ ਪੰਜਾਬੀ ਥੀਮ ਦਾ ਜਿਹੜਾ ਮਤਲਬ ਕਿ ਇਹ ਲਾਲੋ ਵੀ ਪੂਰਨਾ ਪੈ ਗਿਆ ਜੀ ਬਹੁਤ ਖੁਸ਼ੀ ਹੋ ਰਹੀ ਹੈ ਵੀ ਹਾਂਜੀ ਸਫਲ ਇਹ ਸੈਟਅਪ ਲਾ ਕੇ ਵੀ ਮੈਨੂੰ ਆਪਣੇ ਆਪ ਨੂੰ ਵੀ ਯਕੀਨ ਨਹੀਂ ਮੰਨੂਗਾ ਵੀ ਕਿੰਨੀ ਖੁਸ਼ੀ ਹੋ ਰਹੀ ਹੈ ਕਿੱਥੇ ਕਿੱਥੇ ਕੰਮ ਕੀਤਾ ਇਸ ਤੋਂ ਪਹਿਲਾਂ ਕੀ ਮੈਂ ਆਲ ਪੰਜਾਬ ਦੇ ਵਿੱਚ ਕੰਮ ਕੀਤਾ ਹੋਇਆ ਜੀ ਆਲ ਪੰਜਾਬ ਦੇ ਵਿੱਚ ਕੰਮ ਕੀਤਾ ਹੋਇਆ ਠੀਕ ਹੈ ਜੀ ਰੰਗਲਾ ਪੰਜਾਬ ਵੀ ਮੈਂ ਮਤਲਬ ਕਿ ਜਿਹੜਾ ਹੈਗਾ ਜੀ 20 ਠੀਕ ਹੈ ਜੀ ਕਿਲਾ ਰਾਏਪੁਰ ਦੀਆਂ ਜਿਹੜੀਆਂ ਖੇਡਾਂ ਹੋਈਆਂ ਉੱਥੇ ਵੀ ਤਿੰਨ ਦਿਨ ਦਾ ਮੈਂ ਸੈਟਅਪ ਲਾਇਆ ਸੀਗਾ ਹੋਰ ਚੰਡੀਗੜ੍ਹ ਟੂਰਿਜ਼ਮ ਦੇ ਵੀ ਮੈਂ 4 ਸਾਲ ਲਗਾਤਾਰ ਫੰਕਸ਼ਨ ਕਰ ਚੁੱਕਾ ਜ਼ਿਆਦਾਤਰ ਮੈਂ ਇਵੈਂਟਸ ਵਗੈਰਾ ਕਰਦਾ ਵੈਡਿੰਗ ਫੰਕਸ਼ਨ ਵੀ ਕਰੀਦੇ ਆਪਣੇ ਕੋਲ ਤੁਸੀਂ ਦੇਖ ਸਕਦੇ ਹੋ ਪ੍ਰਿਆ ਸਕੂਟਰ ਵੀ ਟਰਾਲੀ ਠੀਕ ਹੈ ਜੀ ਬੋਲਟ ਵੀ ਟਰਾਲੀ ਸਾਈਕਲ ਕਮ ਸਕੂਟਰ ਬੋਬੀ ਮੋਟਰਸਾਈਕਲ ਯਸਦੀ ਲਮਰੇਟਾ ਠੀਕ ਹੈ ਆਪਣਾ ਟਾਂਗਾ ਵਗੈਰਾ ਇਹ ਸਾਰਾ ਕੁਝ ਹੈਗਾ ਜੀ